ਸਾਡਾ ਜਿਹੜਾ ਧਰਮ ਹੈ, ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਤਾਂ ਰਸਮ ਤਾਂ ਉਹਨਾਂ ਨੇ ਚਲਾਈ ਹੈ ਨਾ, ਦਸਵੇਂ ਪਿਤਾ ਨੇ। ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਿਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ UP ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ, ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ ਅੱਡ ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ, ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ। ਫਿਰ ਜੇ ਉਹਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆਹ ਬਾਬੇਲਾ ਠਾ ਕੇ ਇੱਕ ਹਾਕਮਾਂ ਦੀ ਨਿਸ਼ਾਨਦੇਹੀ ਕਰ ਰਹੇ ਹਾਂ ਉਹਨਾਂ ਦੀ।
ਜਦੋਂ ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਕਿੰਨਾਂ ਦੇ? ਆ ਲਾਲ ਲੀਰਾਂ ਦੇ। ਸਾਰਿਆਂ ਦੇ ਨਹੀਂ, ਕੁਝ ਕੁ ਦੇ, ਕੁਝ ਚੰਗੇ ਵੀ ਐ ਤੇ ਜਿਹੜੇ ਮਾੜੇ ਐ ਉਹ ਤਾਂ ਬਿਲਕੁਲ ਮਾੜੇ ਹੀ ਐ। ਉਹ ਕਲੀਅਰ ਹੋ ਗਿਆ ਆ ਪ੍ਰਵਾਸੀਆਂ ਵਾਲੇ ਮੁੱਦਿਆਂ ਤੋਂ। ਜਿਹੜੇ ਸਾਡੇ ਪੰਜ ਪਿਆਰਿਆਂ ਨੂੰ ਉਹਨਾਂ ਪ੍ਰਵਾਸੀਆਂ ਦੀ ਉਦਾਹਰਨ ਦੇ ਕੇ ਸਮਝਾ ਰਹੇ ਨੇ, ਜਿਹੜੇ ਪ੍ਰਵਾਸੀਆਂ ਨੇ ਆ ਕੇ ਸਾਡੇ ਗੰਦ ਪਾਇਆ ਪੰਜਾਬ 'ਚ, ਜਿਨ੍ਹਾਂ ਨੇ ਸਾਨੂੰ ਗੰਦਮੰਦ ਖਵਾਇਆ, ਜਿਨ੍ਹਾਂ ਨੇ ਸਾਡੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ, ਜਿਨ੍ਹਾਂ ਨੇ 5 ਸਾਲਾਂ ਦਾ ਬੱਚਾ ਮਾਰ ਕੇ ਉਹਦੀ ਟਾਇਲਟ ਵਾਲੀ ਜਗ੍ਹਾ ਤੇ ਰਾੜ ਧੱਕਤਾ, ਤੇ ਉਹਨਾਂ ਨਾਲ ਉਦਾਹਰਨ ਦਿੱਤੀ ਜਾ ਰਹੀ ਹੈ ਸਾਡੇ ਪੰਜ ਪਿਆਰਿਆਂ ਦੀ। ਉਹ ਪੰਜ ਪਿਆਰਿਆਂ ਦੇ ਇਹ ਪੈਰਾਂ ਵਰਗੇ ਵੀ ਨਹੀਂ Ugraha ਸਾਹਿਬ। ਤੁਸੀਂ ਪੰਜ ਪਿਆਰਿਆਂ ਦੀ ਗੱਲ ਕਰਦੇ ਹੋ, ਉਹ ਉਦੋਂ ਆਏ ਸੀ ਜਦੋਂ ਸਿਰ ਦੇਣੇ ਸੀ, ਗੁਰੂ ਨੇ ਸਿਰ ਮੰਗੇ ਸੀ ਤੇ ਸਿਰ ਦੇਣ ਲਈ ਆ ਗਏ ਸੀ। ਤੇ ਤੇਰੇ ਇਹ ਅੱਜ ਜਿਨ੍ਹਾਂ ਦਾ ਤੂੰ ਚਹੇਤਾ ਬਣਿਆ ਫਿਰਦਾ, ਇਹ ਸਾਡੇ ਸਿਰ ਕੱਟਣ ਆ ਰਹੇ ਨੇ, ਸਾਡੀਆਂ ਇੱਜ਼ਤਾਂ ਲੁੱਟਣ ਆ ਰਹੇ ਨੇ, ਸਾਨੂੰ ਗੰਦਮੰਦ ਖਵਾਉਣ ਆ ਰਹੇ ਨੇ, ਉਹ ਸਾਡੇ ਬੱਚਿਆਂ ਨਾਲ ਬਲਾਤਕਾਰ ਕਰਕੇ ਉਹਨਾਂ ਨੂੰ ਮਾਰਨ ਲਈ ਆ ਰਹੇ ਨੇ। ਤੇ ਤੁਸੀਂ ਇਹਨਾਂ ਦੀ ਤਰਫਦਾਰੀ ਕਰ ਰਹੇ ਹੋ, ਉਹ ਵੀ ਉਦਾਹਰਨ ਸਾਡੇ ਪੰਜ ਪਿਆਰਿਆਂ ਦੀ ਦੇ ਕੇ। ਓਏ ਲਾਹਨਤ ਹੈ ਤੁਹਾਡੇ ਤੇ, ਤੇ ਤੁਹਾਡੀ ਇਹੋ ਜਿਹੀ ਸੋਚ ਤੇ। ਤੇ ਜਿਹੜੇ ਅੱਜ ਵੀ ਤੁਹਾਡੇ ਪਿੱਛੇ ਲੱਗੇ ਫਿਰਦੇ ਆ ਗਾਤਰੇ ਪਾ ਕੇ, ਦਾੜ੍ਹੀਆਂ ਰੱਖ ਕੇ, ਉਹਨਾਂ ਤੇ ਵੀ ਲਾਹਨਤ ਹੈ ਕਿ ਕਿਹੋ ਜਿਹੇ ਬੰਦੇ ਦਾ ਪੱਲਾ ਫੜਿਆ ਹੋਇਆ, ਜਿਹੜਾ ਪੱਲਾ ਸਿਰਫ ਜਿਹੜਾ ਬੰਦਾ ਫਸਲਾਂ ਦੇ ਨਾਂ ਤੇ ਲੁੱਟ ਰਿਹਾ ਹੈ, ਫਸਲਾਂ ਦੇ ਨਾਂ ਤੇ ਉਲਝਾਈ ਫਿਰਦਾ, ਜ਼ਮੀਨਾਂ ਦੇ ਨਾਂ ਤੇ ਉਲਝਾਈ ਫਿਰਦਾ, ਵੰਡੀਆਂ ਪਾਉਣ ਨੂੰ ਫਿਰਦਾ। ਜਦੋਂ ਕਿਤੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਜਦੋਂ ਕਿਤੇ BBM ਦੇ ਹਿੱਸੇਦਾਰੀ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਦੇ ਬੁੱਲ ਸਿਉਂਤੇ ਜਾਂਦੇ ਆ। ਜਦੋਂ ਪੰਜਾਬ ਚੋਂ ਚਿੱਟੇ ਨੂੰ ਬੰਦ ਕਰਨ ਦੀ ਗੱਲ ਆਉਂਦੀ ਹੈ ਤਾਂ ਇਹ ਚੁੱਪ। ਜਦੋਂ ਇਹ ਪ੍ਰਵਾਸ ਨੂੰ ਭਜਾਉਣਾ ਤਾਂ ਇਹ ਚੁੱਪ। ਹਾਂ, ਉਹਨਾਂ ਦੇ ਹੱਕ 'ਚ ਹਾਂ ਦਾ ਨਾਰਾ ਜ਼ਰੂਰ ਮਾਰ ਦਿੰਦੇ ਆ। ਆਹ ਤਾਂ ਇਹਨਾਂ ਦੀ ਸੋਚ ਹੈ ਯਾਰ। ਕਦੇ ਕੀਤੀ ਹੈ ਇਹਨਾਂ ਨੇ ਗੱਲ, ਕਦੇ ਸਿੱਖੀ ਦੀ ਗੱਲ, ਕਦੇ ਲਾਏ ਆ ਗੱਜ ਕੇ ਫਤਿਹ, ਕਦੇ ਲਾਏ ਨੇ ਜੈਕਾਰੇ? ਉਹ ਇਹ ਨਾਰੇ ਵਾਲੇ ਨੇ ਲੋਕੋ, ਇਹ ਨਾਰੇ ਵਾਲੇ ਨੇ। ਇਹ ਖੁਦ ਆਪ ਦੱਸਦਾ ਹੁੰਦਾ ਕਿ ਅਸੀਂ ਨਾਰੇ ਵਾਲੇ ਆ।
ਇਸ ਕਰਕੇ ਹੁਣ ਪੰਜਾਬ ਦੇ ਲੋਕੋ ਤੁਸੀਂ ਸੋਚੋ, ਤੁਸੀਂ ਜੈਕਾਰਿਆਂ ਵਾਲਿਆਂ ਨਾਲ ਖੜਨਾ ਜਾਂ ਨਾਅਰਿਆਂ ਨਾਲ ਖੜਨਾ, ਜਿਨ੍ਹਾਂ ਦੇ ਨਾਅਰੇ ਕੀ ਨੇ ਕਿ ਪ੍ਰਵਾਸ ਲਿਆਓ ਤੇ ਪੰਜਾਬ ਨੂੰ ਉਜਾੜ ਦਿਓ, ਇੱਥੇ ਬੱਚਿਆਂ ਨਾਲ ਬਲਾਤਕਾਰ ਕਰਾਓ, ਉਹਨਾਂ ਦੇ ਗੁਪਤ ਅੰਗਾਂ 'ਚ ਰਾੜ ਧੱਕ ਦਿਓ, ਇਹ ਉਹਨਾਂ ਦੇ ਹੱਕ 'ਚ ਖੜੇ ਨੇ। ਓਏ ਪੰਜਾਬ ਦੀ ਗੱਲ ਵੀ ਕਰ ਲਿਆ ਕਰੋ। ਓਏ ਪੰਜਾਬ ਦੇ ਨੌਜਵਾਨਾਂ ਨੂੰ ਦੱਸ ਦਿਓ, ਤੁਹਾਡੀ ਹੋਂਦ ਦੀ ਲੜਾਈ ਹੈ। ਇਹ ਲੜਾਈ ਸਾਡੀ ਇਕੱਲੀਆਂ ਫਸਲਾਂ ਦੀ ਨਹੀਂ, ਇਹ ਲੜਾਈ ਉਗਰਾਹਾਂ ਸਾਹਿਬ ਨਸਲਾਂ ਦੀ ਵੀ ਹੈ, ਜਿਹੜੀ ਤੁਸੀਂ ਕਦੇ ਦੱਸੀ ਏ ਨਹੀਂ। ਸਿਰਫ ਫਸਲਾਂ 'ਚ ਹੀ ਉਲਝਾਈ ਫਿਰਦੇ ਹੋ ਤੇ ਸਾਡੇ ਭੋਲੇ ਭਾਲੇ ਕਿਸਾਨ ਲੋਕ ਉੱਥੇ ਹੀ ਨਿੱਜ 'ਚ ਉਲਝੇ ਫਿਰਦੇ ਆ ਇਕੱਲੇ 'ਚ। ਇਹ ਤਾਂ ਦੇਖੀ ਨਹੀਂ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ, ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ, ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ। ਸਿਰਫ ਫਸਲਾਂ ਦੇ ਵਿੱਚ ਉਲਝਾ ਕੇ ਉੱਥੇ ਹੀ ਬਸ ਸਟੈਚੂ ਬਣਾ ਕੇ ਖੜੇ ਕਰਤੇ। ਇੰਨੇ ਕੁ ਭਗਤ ਬਣ ਗਏ ਤੇਰੇ, ਜਿਵੇਂ ਸਰਸੇ ਵਾਲੇ ਦੇ ਭਗਤ ਬਣ ਗਏ ਸੀ ਲੋਕ, ਕਿ ਸਭ ਕੁਝ ਦੇਖਣ ਦੇ ਬਾਵਜੂਦ, ਸਭ ਕੁਝ ਸਾਬਤ ਹੋਣ ਦੇ ਬਾਵਜੂਦ ਵੀ ਉਹਦਾ ਖਹਿੜਾ ਨਹੀਂ ਛੱਡ ਰਹੇ ਸੀ। ਉਵੇਂ ਕੁਝ ਕੁ ਲੋਕ ਤੇਰੇ ਪਿੱਛੇ ਲੱਗੇ ਹੋਏ ਨੇ। ਪਤਾ ਨਹੀਂ ਭਾਈ ਚਾਰ ਪੈਸੇ ਆਉਂਦੇ ਐ, ਪਤਾ ਨਹੀਂ ਕਬੀਲਦਾਰੀਆਂ ਸੈੱਟ ਹੁੰਦੀਆਂ ਨੇ, ਪਤਾ ਨਹੀਂ ਕੀ ਐ, ਤੇਰਾ ਖਹਿੜਾ ਨਹੀਂ ਛੱਡ ਰਹੇ, ਪਤਾ ਨਹੀਂ ਕਿਉਂ। ਦਾੜ੍ਹੇ ਪ੍ਰਕਾਸ਼ ਨੇ, ਗਾਤਰੇ ਪਾਏ ਹੋਏ ਨੇ ਤੇ ਲਾਹਨਤਾਂ ਨੇ ਇਹੋ ਜਿਹੀ ਸੋਚ ਤੇ ਯਾਰ, ਜਿਹੜੇ ਬੰਦੇ ਨੇ ਕਦੇ ਫਤਿਹ ਨਹੀਂ ਬੁਲਾਈ, ਜਿਹੜੇ ਬੰਦੇ ਨੇ ਕਦੇ ਤੁਹਾਡਾ ਜੈਕਾਰਾ ਨਹੀਂ ਲਾਇਆ, ਜਿਹੜਾ ਬੰਦਾ ਸਿੱਖੀ ਤੇ ਉਂਗਲਾਂ ਚੱਕਦਾ, ਜਿਹੜਾ ਤੁਹਾਡੇ ਨੌਜਵਾਨਾਂ ਨੂੰ ਕੱਲ੍ਹ ਦੇ ਛੋਕਰੇ ਦੱਸਦਾ ਹੈ, ਜਿਹੜਾ ਅੰਮ੍ਰਿਤ ਛਕਾਉਣ ਤੇ ਰਾਜੀ ਨਹੀਂ, ਤੇ ਹੋਰ ਏਦੂੰ ਵੱਧ ਕੀ ਸੋਚੋਗੇ? ਮੰਨਦਾ ਕਿਹਨਾਂ ਨੂੰ ਹੈ? ਉਹੀ ਅੰਮ੍ਰਿਤਧਾਰੀਆਂ ਨੂੰ। ਉਹਨਾਂ ਦੇ ਫੰਡ ਇਕੱਠੇ ਕਰਨੇ, ਉਹਨਾਂ ਦੇ ਗੁਰਦੁਆਰਿਆਂ 'ਚ ਅਲੌਸਮੈਂਟਾਂ ਕਰਾਉਣੀਆਂ, ਉੱਥੇ ਹੀ ਲੰਗਰ ਛਕਣੇ ਤੇ ਨਾਲੇ ਭੰਡਣਾ ਵੀ ਹੈ। ਲਾਹਨਤ ਆ ਯਾਰ ਇਹੋ ਜਿਹੀ ਸੋਚ ਤੇ। ਅਸੀਂ ਤਾਂ ਕਾਨੂੰਨ ਦੀ ਗੱਲ ਕਰ ਰਹੇ ਹਾਂ ਕਿ ਕਾਨੂੰਨ ਬਣਨਾ ਚਾਹੀਦਾ ਕਿ ਪੰਜਾਬ 'ਚ ਆ ਕੇ ਕੋਈ ਜ਼ਮੀਨ ਨਾ ਖਰੀਦ ਸਕੇ। ਤੂੰ ਕਿ ਕਾਹਦਾ ਕਿਸਾਨ ਲੀਡਰ ਹੋ ਗਿਆ ਫਿਰ ਜੇ ਬਾਹਰ ਲਿਆ ਕੇ ਜ਼ਮੀਨਾਂ ਇੱਥੇ ਲੈ ਗਏ ਬਈ? ਇੱਥੋਂ ਪੰਜਾਬ ਤੋਂ ਜਾ ਕੇ ਲੈ ਕੇ ਦੇਖੋਗਾ ਹਿਮਾਚਲ 'ਚ ਕੋਈ ਖੁੱਡ ਆ, ਹੋਰ ਪੰਜ ਛੇ ਸਟੇਟਾਂ ਹੋਰ ਨੇ, ਉੱਤਰਾਖੰਡ 'ਚ ਹੁਣੀ ਕਾਨੂੰਨ ਬਣਿਆ, ਲੈ ਕੇ ਦਿਖਾਓ ਕੋਈ ਖੁੱਡ ਜ਼ਮੀਨ ਦਾ। ਤੇ ਸਾਡੇ ਆ ਕੇ ਇੱਥੇ ਕੋਈ ਵੀ ਲੈ ਲੇ, ਕਿਉਂਕਿ ਸ਼ਾਮਲਾਟ ਬਣ ਗਿਆ, ਕਿਉਂਕਿ ਉਹ ਆਵਾਜ਼ ਤਾਂ ਤੁਸੀਂ ਚੱਕਣੀ ਨਹੀਂ। ਉੱਥੇ ਫਿਰ ਸਰਕਾਰਾਂ ਡੰਡਾ ਚਾੜ੍ਹਦੀਆਂ ਨੇ, ਸਰਕਾਰਾਂ ਦੇ ਨਾਲ ਲੱਗ ਕੇ ਤੁਸੀਂ ਉਲਝਾ ਜ਼ਰੂਰ ਦੇਣਾ ਲੋਕਾਂ ਨੂੰ, ਵੰਡੀਆਂ ਜ਼ਰੂਰ ਪਾ ਦੇਣੀਆਂ ਨੇ, ਡੰਗ ਜ਼ਰੂਰ ਮਾਰ ਦਿੰਦੇ ਹੋ ਸਮੇਂ ਤੇ ਆ ਕੇ। ਇਹ ਤੁਹਾਡੇ ਕਿਰਦਾਰ ਹੈਗੇ ਆ। ਹੁਣ ਪੰਜਾਬ ਦੇ ਲੋਕੋ ਤੁਸੀਂ ਸਮਝ ਲਓ ਕਿਹਦੇ ਨਾਲ ਤੁਰਨਾ, ਕਿਹਦੇ ਨਾਲ ਖੜਨਾ। ਸਮਝਿਆ ਕਰੋ ਯਾਰ, ਓਏ ਨਾ ਭਗਤ ਬਣਿਆ ਕਰੋ, ਓਏ ਨਾ ਭਗਤ ਬਣਿਆ ਕਰੋ, ਨਾ ਭੇਡਾਂ ਬਣਿਆ ਕਰੋ ਇਹਨਾਂ ਦੇ। ਆਹ ਦੇਖ ਲਓ ਤੁਹਾਡੇ ਸਾਹਮਣੇ ਤੁਹਾਡੇ ਪੰਜ ਪਿਆਰਿਆਂ ਦੀ ਤੁਲਨਾ ਕਿਹਨਾਂ ਨਾਲ ਕਰ ਰਿਹਾ ਹੈ, ਕਿਹੜੀ ਉਦਾਹਰਨ ਦੇ ਕੇ ਸਮਝਾ ਰਿਹਾ ਹੈ। ਦੇਖੋ, ਦੇਖੋ ਲਾਹਨਤਾਂ ਨੇ। ਕਦੇ ਬੋਲੇ ਹੋਣ ਪੰਜਾਬ ਦੀ ਜਵਾਨੀ ਤੇ, ਕਦੇ ਬੋਲੇ ਹੋਣ ਪੰਜਾਬ ਦੇ ਪਾਣੀਆਂ ਤੇ, ਕਦੇ ਬੋਲੇ ਹੋਣ ਸਾਡੀ ਪੰਜਾਬੀ ਮਾਂ ਬੋਲੀ ਤੇ, ਕਦੇ ਬੋਲੇ ਨੇ ਮੁੱਦਿਆਂ ਤੇ? ਬਸ ਕੱਲੀ ਫਸਲ ਜੀ, ਕੱਲੀ ਫਸਲ ਜੀ। ਉਹ ਤੁਹਾਨੂੰ ਇੱਥੇ ਹੀ ਉਲਝਾ ਲਿਆ ਜ਼ਮੀਨਾਂ ਦੇ ਵਿੱਚ ਹੀ ਪੰਜਾਬੀ ਓਏ। ਤੁਹਾਡੀ ਹੋਂਦ ਦੀ ਲੜਾਈ ਹੈ, ਤੁਹਾਡੀ ਨਸਲਾਂ ਦੀ ਲੜਾਈ ਹੈ, ਤੁਹਾਡੀ ਬੋਲੀ ਦੀ ਲੜਾਈ ਹੈ, ਤੁਹਾਡੇ ਪਾਣੀਆਂ ਦੀ ਲੜਾਈ ਹੈ, ਫੇਰ ਪੰਜਾਬ ਬਚੂ।
ਬਚਾ ਲਓ ਜੇ ਪੰਜਾਬ ਬਚਦਾ, ਪਰ ਇਹੋ ਜਿਹੇ ਸੱਪਾਂ ਦਾ ਖਹਿੜਾ ਛੱਡ ਦਿਓ ਬਾਈ, ਇਹੋ ਜਿਹੇ ਸੱਪਾਂ ਦਾ ਖਹਿੜਾ ਛੱਡ ਦਿਓ।